ਸੋਰਠਿ ਮਹਲਾ 5 ਘਰ ਦੂਜ ਅਸ਼ਟ ਪਦੀਆਂ ਇੱਕ ਓੰਕਾਰ ਸਤਿ ਗੁਰ ਪਰਸਾਦ ਪਾਠ ਪੜਿਓ ਅਰਵੇਦ ਵਿਚਾਰਿਓ ਨਿਵਰਤ ਓੰਗੰਮ ਸਾਧੇ ਵਨੋਂ ਅੰਗਮ ਸਾਧੇ ਪੰਚ ਜਨਾਸਿਓ ਸੰਗ ਨਾ ਛੁਟਕਿਓ ਅਦਿਕ ਅਹੰਗ ਬੁੱਧ ਬੱਧੇ ਪਿਆਰੇ ਇਹ ਨਵੈ ਦਮ ਬਿਲਣ ਨਾ ਜਾਈ ਮਕਿਏ ਕਰਮ ਅਨੇਕਾ ਹਾਰ ਪਰਿਓ ਸਵਾ ਇੱਕ ਦਾਰੇ ਦੁਜੈ ਬੁੱਧ ਬਵੇਕਾਰਾ ਮੋਨ ਭਯੋ ਕਰਪਾਤੀ ਰਹਯੋ ਨਗਰ ਫਿਰਯੋ ਬਨਮਾਹਿ ਟਟ ਤੀਰਥ ਸਭ ਧਰਤੀ ਪਰਿਓ ਦੁਵਦਾ ਛੁਟਕੇ ਨਾਹੀ ਮਾਨ ਕਾਮਨਾ ਤੀਰਥ ਜੈ ਵਸੈਓ ਸਿਰ ਕਰਵਤ ਤਰਾਏ ਮਾਨਕੇ ਮੈਲ ਨਾਲ ਤਰੇ ਇਹ ਵਿਦਿ ਜੇ ਲਖ ਯਤਨ ਕਰਾਏ ਕਰਨ ਕਾਮਨੇ ਹੈ ਵਰਗ ਵਰ ਮਹੂਤ ਤਾਰੰਦ ਤਾਰਾ ਨਹ ਮੇਲੇ ਇਹ ਹਰ ਦੁਆਰਾ ਪੂਜਾ ਅਰਚਾ ਬੰਦਨੰ ਡੰਡੋਟ ਖਟ ਕਰ ਮਾਰਤ ਰਹਤਾ ਹਾ ਕਰਤ ਬੰਦਨ ਮੈਂ ਪਰਿਆ ਨਹ ਮੇਲੇ ਇਹ ਜੁਗਤਾ ਜੋਗ ਸਿੱਧ ਅਸਣ ਚੌਰਾਸੀ ਏ ਕੀ ਕਰ ਕਰ ਰਹਾ ਬੱਡੀ ਆਰਜਾ ਫਿਰ ਫਿਰ ਜਨਮ ਹੈ ਹਰਿ ਸਿਉ ਸੰਗ ਨ ਗਹਿਆ ਰਾਜ ਲੀਲਾ ਰਾਜਨ ਕੀ ਰਚਨਾ ਕਰਿਆ ਹੁਕਮ ਆਫਾਰਾ ਸੇਜ ਸੁਹਾਣੇ ਚੰਦਨ ਚੂਆ ਨਰਕ ਘੋਰ ਕਾ ਦਵਾਰਾ ਹਰ ਕੀਰਤ ਸਾਧ ਸੰਗਤ ਹੈ ਸਿਰ ਕਰ ਮਨ ਕੇ ਕਰਮਾ ਕਹੋ ਨਾਨਕ ਤਿਸ ਭੈ ਉਹ ਪ੍ਰਾਪਤ ਜਿਸ ਵਰਵਿਤੇ ਕਾ ਲੈਣਾ ਤੇਰੋ ਸੇਵਕ ਇਹ ਰੰਗ ਮੱਤਾ ਭੈਉ ਕਿਰਪਾਲ ਦੀਨ ਦੁਖ ਭੰਜਨ ਹਰ ਹਰ ਕੀਰਤਨ ਏ ਮਨ ਰਾਤਾ ਤੇਰੋ ਸੇਵਕ ਕਹਿ ਰੰਮਤਾ ਤੇਓ ਕਰਪਾਲ ਦੀਨ ਦੁਖ ਪੰਚਨ ਹਰ ਹਰ ਕੀਰਤਨ ਏ ਮਨ ਰਾਤਾ ਰਹਾ ਹਉ ਤੂ ਚਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ